ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਵਿੱਚ ਚੋਰੀਆਂ ਲਗਾਤਾਰ ਹੋ ਰਹੀਆਂ ਅਤੇ ਸਰਕਾਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਪਿਛਲੇ ਦਿਨ ਵੀ ਇੱਕ ਕੁਝ ਦੇਰ ਪਹਿਲਾਂ ਸਿੰਘਪੁਰਾ ਪਿੰਡ ਦੇ ਵਿੱਚ ਸਰੇਆਮ ਘਰ ਦੇ ਵਿੱਚ ਮੋਟਰਸਾਈਕਲ ਵੱਢਿਆ ਜਾ ਰਿਹਾ ਸੀ, ਜਿਸ ਨੂੰ ਕਿ ਜਿਨ੍ਹਾਂ ਦਾ ਮੋਟਰਸਾਈਕਲ ਸੀ ਪੁਲਿਸ ਨੇ ਤਾਂ ਨਹੀਂ ਫੜਿਆ, ਉਹ ਮੋਟਰਸਾਈਕਲ ਉਹਨਾਂ ਨੌਜਵਾਨਾਂ ਵੱਲੋਂ ਹੀ ਲੱਭ ਲਿੱਤਾ ਗਿਆ। ਮਤਲਬ ਇਹ ਕਿਹਾ ਜਾ ਸਕਦਾ ਹੈ ਕਿ ਕੁਰਾਲੀ ਦੇ ਵਿੱਚ ਪੁਲਿਸ ਸੁਸਤ ਨੇ ਅਤੇ ਚੋਰ ਚੁਸਤ ਨੇ ਅਤੇ ਚੋਰਾਂ ਨੂੰ ਫੜਨ ਦੇ ਲਈ ਜਿਨ੍ਹਾਂ ਦਾ ਸਮਾਨ ਚੋਰੀ ਹੁੰਦਾ ਹੈ, ਉਹੀ ਲੋਕ ਚੋਰਾਂ ਨੂੰ ਲੱਭ ਰਹੇ ਨੇ ਅਤੇ ਕੁਝ ਸਮਾਨ ਬਰਾਮਦ ਵੀ ਕਰ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਕੁਰਾਲੀ ਦੇ ਵਿੱਚ ਹੋਇਆ, ਜਦੋਂ ਇੱਕ ਪੱਤਰਕਾਰ ਦੇ ਘਰ ਹੀ ਚੋਰਾਂ ਨੇ ਹੱਥ ਸਾਫ਼ ਕਰ ਦਿੱਤੇ ਅਤੇ ਕਾਫੀ ਜ਼ਿਆਦਾ ਸਮਾਨ ਉੱਥੋਂ ਚੋਰੀ ਕਰ ਲਿੱਤਾ ਹੈ। ਹਾਲਾਂਕਿ ਇਸ ਬਾਰੇ ਪੂਰੀ ਜਾਣਕਾਰੀ ਹਜੇ ਤੱਕ ਨਹੀਂ ਹੈ ਕਿ ਕਿੰਨੇ ਕੁ ਨੁਕਸਾਨ ਹੋਇਆ ਹੈ। ਇਸ ਦੀ ਵੀਡੀਓ ਅਸੀਂ ਸ਼ਾਮ ਤੱਕ ਤੁਹਾਡੇ ਸਾਹਮਣੇ ਲਿਆਵਾਂਗੇ ਅਤੇ ਖੁਦ ਹੀ ਇਲਾਕੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸ਼ਾਇਦ ਪੁਲਿਸ ਕੋਲ ਤਾਂ ਇੰਨਾ ਵਕਤ ਨਹੀਂ ਹੋਵੇਗਾ ਅਤੇ ਨਾ ਹੀ ਇਸ ਸਾਲ ਕੋਈ ਪੁਲਿਸ ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਚੋਰ ਸਰੇਆਮ ਲੋਕਾਂ ਦੇ ਲੁੱਟ ਖਸੁੱਟ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਲਗਾਤਾਰ ਚੋਰੀਆਂ ਹੋ ਰਹੀਆਂ ਹਨ ਜਾਂ ਨਹੀਂ, ਜਾਂ ਫਿਰ ਪੁਲਿਸ ਪੂਰੀ ਤਰ੍ਹਾਂ ਛਾਈ ਹੋਈ ਹੈ ਅਤੇ ਚੋਰਾਂ ਨੂੰ ਫੜ ਰਹੀ ਹੈ। ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰੋ।